ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਸਮੇਂ ਸਾਈਂ ਮੀਆਂ ਮੀਰ ਜੀ ਨਾਲ ਜੀ ਦੇ ਨਾਲ ਸਾਹਿਬਾਂ ਦੇ ਜੋ ਸਵਾਲ ਜਵਾਬ ਹੁੰਦੇ ਨੇ, ਉਹਨਾਂ ਸਵਾਲਾਂ ਜਵਾਬਾਂ ਨੂੰ ਕਵਿਸ਼ਰੀ ਦੇ ਰੂਪ ਵਿੱਚ ਇਸ ਤਰ੍ਹਾਂ ਸੁਣਾਇਆ ਗਿਆ ਕਿ ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ, ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ, ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ, ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ। ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ
ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ। ਉਸ ਦੀ ਰਜ਼ਾ ਦੇ ਵਿੱਚ ਸਦਾ ਖੁਸ਼ ਰਹੀਏ, ਉਸ ਦੀ ਰਜ਼ਾ ਦੇ ਵਿੱਚ ਸਦਾ ਖੁਸ਼ ਰਹੀਏ, ਸਤਨਾਮ ਵਾਹਿਗੁਰੂ ਮੁਖੋਂ ਲਾਇਆ ਏ। ਭਾਣਾ ਮੰਨਣਾ ਏ, ਅਸੀਂ ਭਾਣਾ ਮੰਨਣਾ ਏ, ਭਾਣਾ ਮੰਨਣਾ ਏ ਪੁਰਖੇ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਏ ਪੁਰਖ ਅਕਾਲ ਦਾ,
ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਹੈ, ਤਾਹਾਂ ਮਾਰ ਮਾਰ ਕੇ ਤੇ ਕਹਿੰਦਾ ਮੀਆਂ ਮੀਰ ਹੈ। ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਹੈ, ਤਾਹਾਂ ਮਾਰ ਮਾਰ ਕੇ ਤੇ ਕਹਿੰਦਾ
ਮੀਆਂ ਮੀਰ ਹੈ।
ਤਨ ਉੱਤੇ ਕਿਉਂ ਕਸ਼ਟ ਝੱਲੀ ਜਾਵੋ, ਤਨ ਉੱਤੇ ਇੰਨੇ ਕਿਉਂ ਕਸ਼ਟ ਝੱਲੀ ਜਾਵੋ, ਤੀਰ ਕਰਾਮਾਤ ਵਾਲੇ ਮੈਂ ਚਲਾਵਾਂ ਪਾਤਸ਼ਾਹ। ਹੁਕਮ ਕਰੋ ਤੇ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ
ਇੱਟ ਖੜਕਾਵਾਂ ਪਾਤਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਪਾਤਸ਼ਾਹ।
ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਕਰਾਂਗੇ। ਜਿੰਨੇ ਵੀ ਤਸੀਹੇ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀਂਹ ਸਿੱਖ ਕੌਮ ਵਾਲੀ ਭਲਾ ਸਰਬੱਤ ਵਾਲਾ ਦਿੰਦਾ ਰੋ ਸੁਨੇਹਾ, ਖਿੜਨਾ ਹੈ ਗੁਰੂ ਨਾਨਕ ਵਾਲਾ ਬੂਟਾ ਲਾਇਆ ਏ।
ਕਰਾਂਗੇ।
ਭਾਣਾ ਮੰਨਣਾ ਏ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ। ਭਾਣਾ ਮੰਨਣਾ ਏ ਪੁਰਖ
ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਸਿੱਖੀ ਤੇ ਸਿਦਕ ਵਾਲਾ ਮੁੱਢ ਗੁਰੂ ਬਣ ਗਏ, ਤੇਰਾ ਕੀਆ ਮਿੱਠਾ ਲਾਗੇ ਭਾਣਾ ਗੁਰੂ ਮੰਨ ਗਏ। ਸਿੱਖੀ ਤੇ ਸਿਦਕ ਵਾਲਾ ਮੁੱਢ ਗੁਰੂ ਬਣ ਗਏ, ਤੇਰਾ ਕੀਆ ਮਿੱਠਾ ਲਾਗੇ ਭਾਣਾ ਗੁਰੂ ਮੰਨ ਗਏ। ਸਾਧ ਸੰਗਤ ਜੀ ਰੱਬ ਕੋਲੋਂ ਡਰ ਕੇ ਹੀ ਰਹੀਏ, ਸਿੱਖ ਸੰਗਤ ਜੀ ਆਪਣੀ ਵੇ ਹੋ ਕੇ ਰਹੀਏ। ਅੰਤ ਨਾ ਕਿਸੇ ਵੀ ਮਾਲਕ ਦਾ ਪਾਇਆ ਏ, ਭਾਣਾ ਮੰਨਣਾ ਏ ਅਸੀਂ ਪੁਰਖ ਅਕਾਲ ਦਾ, ਪੰਜਵੇਂ ਗੁਰਾਂ
ਨੇ ਮੁਖੋਂ ਫਰਮਾਇਆ ਏ।
ਭਾਣਾ ਮੰਨਣਾ ਹੈ ਪੁਰਖ ਅਕਾਲ ਦਾ,
ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਵਾਹਿਗੁਰੂ ਜੀ ਕਾ ਖਾਲਸਾ।